ਰਮਨ ਓਏ ਓਏ ਓਏ, ਉਹਨੂੰ ਕਹ ਬਾਈਟ ਹੋ ਗਈ, ਬਾਈਟ ਹੋ ਗਈ ਆ। ਜਾ ਕੇ ਕਹਿ ਕੇ ਆ, ਉੱਧਰ ਗਿਆ। ਕਹਿ ਲਾਈਵ ਚੱਲੀ ਆ ਬਾਈਟ। ਉਹਨੂੰ ਕਹਿ ਲਾਈਵ ਚੱਲ ਗਈ ਬਾਈਟ। ਜਾ ਕੇ ਕਹਿ ਕੇ ਆ, ਇਧਰੋਂ ਇਧਰੋਂ ਲੰਘ। ਹਲਕਾ ਗਿੱਲ ਤੋਂ ਆਮ ਆਦਮੀ ਪਾਰਟੀ ਦੇ ਜੀਵਨ ਸਿੰਘ ਸੰਗੋਵਾਲ ਦੀ ਜਿੱਤ ਤੋਂ ਬਾਅਦ ਸਿੱਧੀਆਂ ਤਸਵੀਰਾਂ ਤੁਹਾਨੂੰ ਅੰਦਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਹੁਣ ਕੁਛ ਹੀ ਦਿਨਾਂ ਦੇਰ ਦੇ ਬਾਅਦ ਜੀਵਨ ਸਿੰਘ ਸੰਗੋਵਾਲ ਬਾਹਰ ਆ ਰਹੇ ਨੇ, ਕਿਉਂਕਿ ਜੇਤੂ ਐਲਾਨ ਹੋ ਚੁੱਕੇ ਨੇ ਤੇ ਜੇਤੂ ਐਲਾਨ ਹੋਣ ਤੋਂ ਬਾਅਦ ਕੁਛ ਹੀ ਦੇਰ ਦੇ ਵਿੱਚ ਉਹ ਬਾਹਰ ਆ ਰਹੇ ਨੇ ਤੇ ਸਮਰਥਕ ਬਾਹਰ ਹੀ ਉਹਨਾਂ ਦਾ ਇੰਤਜ਼ਾਰ ਕਰ ਰਹੇ ਨੇ। ਗੱਲਬਾਤ ਕਰ ਲੈਂਦੇ ਆ, ਕਿਉਂਕਿ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਤੁਸੀਂ ਦੇਖ ਸਕਦੇ ਹੋ ਹਲ- ਹੱਥਾਂ ਦੇ ਵਿੱਚ ਫੁੱਲ ਹਾਰ ਤੇ ਜਿਹੜੇ ਹਾਰ ਵਗੈਰਾ ਲੈ ਕੇ ਖੜੇ ਨੇ ਸਮਰਥਕ, ਤੇ ਗੱਲਬਾਤ ਕਰ ਲੈਂਦੇ ਆ। ਹਲਕਾ ਗਿੱਲ ਤੋਂ ਜੀਵਨ ਸਿੰਘ ਸੰਗੋਵਾਲ ਦੇ ਕਰੀਬੀ ਰਹਿ ਚੁੱਕੇ ਨੇ, ਕੀ ਕਹਿਣਾ ਚਾਹੋਗੇ? ਬੜੇ ਕਰੀਬੀ ਸੀ, ਬੜਾ ਮਿਹਨਤ ਕੀਤੀ, ਪਿਛਲੀ ਵਾਰ ਕੁਝ ਵੋਟਾਂ ਤੋਂ ਰਹਿ ਗਏ, ਪਰ ਇਸ ਵਾਰ ਜਿੱਤ ਹਾਸਲ ਹੋਈ ਹੈ, ਬੜੀ ਲੰਬੀ ਜਿੱਤ ਆ।
ਦੇਖੋ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ, ਜੀਵਨ ਸਿੰਘ ਸੰਗੋਵਾਲ ਜੀ ਇਸ ਵਾਰ ਐਮਐਲਏ ਬਣੇ ਨੇ ਇੱਥੋਂ, ਤੇ ਸਾਡੀ ਇਹੀ ਕੋਸ਼ਿਸ਼ ਰਹੂਗੀ ਅਸੀਂ ਆਮ ਲੋਕਾਂ ਦੀ ਸੇਵਾ ਕਰੀਏ ਵੱਧ ਤੋਂ ਵੱਧ। ਇੱਕ ਸਮਝ ਲਓ ਵੀ ਪਾਪ ਦਾ ਇਹਨਾਂ ਦਾ ਅੰਤ ਹੋ ਗਿਆ ਅਕਾਲੀਆਂ ਕਾਂਗਰਸੀਆਂ ਦਾ, ਹੁਣ ਇੱਕ ਨਵੀਂ ਸਰਕਾਰ ਬਣੂਗੀ ਤੇ ਆਮ ਲੋਕਾਂ ਦੀ ਅ, ਸੁਣਵਾਈ ਹੋਊਗੀ ਹਲਕੇ ਦੇ ਵਿੱਚ।
ਕਿਉਂਕਿ ਹਲਕਾ ਬੇਟ ਇੱਕ ਗੰਦ ਮੰਨਿਆ ਜਾਂਦਾ ਸੀ, ਗ- ਹਲਕਾ ਗਿੱਲ ਦੇ ਵਿੱਚ ਬੇਟ ਏਰੀਆ ਜਿਹੜਾ ਸੀ ਉਹ ਇੱਕ ਨਰਕ ਦਾ ਰੂਪ ਸੀਗਾ, ਕਿਉਂਕਿ ਉੱਥੇ ਲੋਕ ਬੜੇ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਸੀ। ਉਹਦੇ ਵਾਸਤੇ ਕੀ ਕੀਤਾ ਜਾਊਗਾ?
ਦੇਖੋ ਜੀ, ਸਾਡਾ ਮੁੱਢਲਾ ਦਾ ਫਰਜ਼ ਇਹੀ ਹੈ, ਅਸੀਂ ਉੱਥੋਂ ਵਿਕਾਸ ਕਰਾਂਗੇ ਜੀ। ਜੋ ਪਿਛਲੀਆਂ ਸਰਕਾਰਾਂ ਨੇ ਉੱਥੇ ਗੰਦ ਪਾਇਆ ਸਾਰਾ, ਅਸੀਂ ਸਾਰਾ ਚੱਕਾਂਗੇ ਉੱਥੋਂ।
ਹਲਕਾ ਗਿੱਲ ਤੋਂ ਜੀਵਨ ਸਿੰਘ ਸੰਗੋਵਾਲ ਦੀ ਜਿੱਤ ਤੋਂ ਬਾਅਦ ਉਹ ਬਾਹਰ ਨਜ਼ਰ ਆਉਂਦੇ ਨਜ਼ਰ ਆ ਰਹੇ ਨੇ ਤੇ ਤੁਹਾਨੂੰ ਦਿਖਾ ਦਈਏ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ ਤੇ ਲਗਾਤਾਰ ਹਾਰ ਤੇ ਤਸਵੀਰਾਂ। ਜੀਵਨ ਸਿੰਘ ਸੰਗੋਵਾਲ ਨੇ ਵੱਡੀ ਜਿੱਤ ਤੋਂ ਬਾਅਦ ਬਾਹਰ ਆ ਰਹੇ ਨੇ, ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ। ਜਿਹੜੇ ਜੇਤੂ ਕਰਾਰ ਕੀਤੇ ਗਏ ਨੇ ਜੀਵਨ ਸਿੰਘ ਸੰਗੋਵਾਲ, ਆ- ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹਲਕਾ ਗਿੱਲ ਤੋਂ। ਪਹਿਲੀਆਂ ਤਸਵੀਰਾਂ SMZ news ਦੇ ਉੱਤੇ ਲਗਾਤਾਰ ਤੁਸੀਂ ਜ- ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ। ਦੇਖ ਸੰਗੋਵਾਲ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਮੈਂ ਉਸ ਵਾਹਿਗੁਰੂ ਦਾ ਧੰਨਵਾਦ ਕਰਦਾ ਜਿਨ੍ਹਾਂ ਲੋਕਾਂ ਨੇ ਪਹਿਲਾਂ ਪੰਜਾਬ ਦੇ ਸਾਰੇ ਲੋਕਾਂ ਨੇ, ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਦੀ ਖਾਤਰ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਤੇ ਗਿੱਲ ਹਲਕੇ ਦਾ ਜਿੰਨੇ ਲੋਕਾਂ ਨੇ ਵੋਟ ਪਾਈ ਆ ਪੰਜਾਬ ਨੂੰ ਬਚਾਉਣ ਵਾਸਤੇ, ਮੈਂ ਉਹਨਾਂ ਦਾ, ਮੇਰਾ ਰੋਮ ਰੋਮ ਉਹਨਾਂ ਦਾ ਧੰਨਵਾਦ ਕਰੂਗਾ, ਕਰ ਰਿਹਾ ਉਹਨਾਂ ਦਾ ਧੰਨਵਾਦ। ਮੈਂ ਉਹਨਾਂ ਦਾ ਦੇਣ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ ਜਿਨ੍ਹਾਂ ਨੇ ਦਿਨ ਔਰ ਰਾਤ, ਮੇਰੇ ਵਲੰਟੀਅਰਾਂ ਨੇ ਦਿਨ ਔਰ ਰਾਤ ਕੰਮ ਕਰਿਆ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਪ੍ਰਮਾਤਮਾ ਵੀ ਮੈਂ ਕਿਸੇ ਆਪਦੇ ਜਿਹੜਾ ਮੈਂ ਟੀਚਾ ਲੈ ਕੇ ਕੇਜਰੀਵਾਲ ਸਾਹਿਬ ਦਾ ਚੱਲਿਆ, ਕਿਤੇ ਉਹ ਤੋਂ ਮੈਂ ਭਟਕਾਂ ਨਾ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ ਜਿੰਦਾਬਾਦ।
ਦੇਖੋ, ਆਪ ਸਾਰੇ ਲੋਕਾਂ ਨੂੰ ਪ੍ਰਮਾਤਮਾ ਤੇ ਭਰੋਸਾ ਕਰਨਾ ਚਾਹੀਦਾ। ਜੋ ਪੰਜਾਬ ਨੂੰ ਬਚਾਉਣਾ ਚਾਹੁੰਦੇ ਨੇ ਉਹ ਆਮ ਆਦਮੀ ਪਾਰਟੀ ਆ। ਜਿਨ੍ਹਾਂ ਨੇ ਪੰਜਾਬ ਨੂੰ ਖਾ ਲਿਆ ਘੋਣ ਵਾਂਗੂ, ਲੋਕਾਂ ਨੇ ਇੱਕ ਵਾਰੀ ਨਕਾਰ ਕੇ ਉਹ ਮਾਰਿਆ। ਲੋਕ ਉਦਣ ਦੇ ਦੇਖਦੇ ਸੀਗੇ, ਲੋਕ ਲੋਕ ਵੋਟ ਪਾਈ, ਘਰ ਆ ਕੇ ਬਹਿ ਗਏ। ਕਿਸੇ ਮੀਡੀਆ ਨੂੰ ਨਹੀਂ ਪਤਾ ਕਿੰਨੀਆਂ ਆਉਣਗੀਆਂ, ਕੀ ਆਊਗਾ, ਕੁਝ ਨਹੀਂ ਪਤਾ। ਪਰ ਪ੍ਰਮਾਤਮਾ ਬੜਾ ਬੇਅੰਤ ਆ, ਅੱਜ ਸਾਰਾ ਦਿਖਾਤਾ, ਸੱਚ ਤੇ ਝੂਠ ਦਾ ਨਕਾਰਾ ਕਰਤਾ। ਮੈਂ ਆਪਦੇ ਗਿੱਲ ਹਲਕੇ ਦੇ ਜਿੰਨੇ ਵੀ ਡਿਪਾਰਟਮੈਂਟ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਬਈ ਕੱਲ ਤੋਂ ਕਿਸੇ ਤੋਂ ਇੱਕ ਰੁਪਏ ਦੀ ਮੰਗ ਨਹੀਂ ਕਰਨੀ। ਹੋ ਸਕਦਾ ਤੁਹਾਡੇ ਤੇ ਪਿਛਲੀਆਂ ਸਰਕਾਰਾਂ ਧੱਕਾ ਕਰਦੀਆਂ, ਹੁਣ ਮਹੀਨਾ ਦਿਓ ਸਾਨੂੰ, ਇੰਨਾ ਦਿਓ। ਅਸੀਂ ਇੱਕ ਰੁਪਈਆ ਨਹੀਂ ਕਿਸੇ ਤੋਂ ਲੈਣਾ। ਜਿਹੜਾ ਤੁਹਾਡੇ ਕੋਲੇ ਕੰਮ ਕਰਾਉਣ ਲਈ ਆਉਂਦਾ, ਉਹਨੂੰ ਪੁੱਛੋ, ਬੈਠੋ, ਚਾਹ ਪੀਓ ਤੇ ਕੰਮ ਹੁਣੇ ਹੀ ਲੈ ਕੇ ਜਾਓ। ਇਹ ਆਮ ਆਦਮੀ ਪਾਰਟੀ ਕੇਜਰੀਵਾਲ ਸਾਹਿਬ ਨੇ ਕਰਵਾਉਣਾ, ਅਸੀਂ ਕਰਕੇ ਦੇਵਾਂਗੇ।
ਮਜੀਠੀਆ ਵੀ ਹਾਰ ਗਿਆ।
ਬਾਖਾ ਜੀ, ਉਹ ਤਾਂ ਮੈਂ ਤੁਹਾਨੂੰ ਕਹਿ ਦਿੱਤਾ, ਪਰਮਾਤਮਾ ਬੜਾ ਬੇਅੰਤ ਆ। ਹਲੇ ਤਾਂ ਪਤਾ ਨਹੀਂ ਇਹਨਾਂ ਦਾ ਤੁਹਾਡੇ ਸਾਹਮਣੇ ਕੀ ਕੀ ਕੁਛ ਹੋਣਾ। ਹਲੇ ਹਲੇ ਤਾਂ ਲੋਕਾਂ ਨੇ ਇਹਨਾਂ ਨੇ ਗਲੀਆਂ 'ਚ ਰੋਲ ਕੇ ਰੱਖਤਾ ਜੀ। ਆਮ ਆਦਮੀ ਪਾਰਟੀ ਆ ਜਿਹੜੀ ਇੱਕ ਲੋਕਾਂ ਦੀ ਸੇਵਾ ਚੌਵੀ ਘੰਟੇ ਕਰੂਗੀ। ਬਣਾ ਲਓ।
ਮਿਹਨਤ ਬੜੀ ਲੱਗੀ ਕਿਉਂਕਿ ਗਿੱਲ ਹਲਕਾ ਪੰਜਾਬ ਦਾ ਸਭ ਤੋਂ ਵੱਡਾ ਹਲਕਾ ਸੀਗਾ ਤੇ ਇਹ ਵੀ ਐਸਸੀ ਰਿਜ਼ਰਵ ਕੀਤਾ ਹੋਇਆ ਸੀਗਾ ਤੇ ਇੰਨੀ ਵੱਡੀ ਲੀਡ ਤੋਂ ਜਿੱਤੇ ਆ ਜੀਵਨ ਸਿੰਘ ਸੰਗੋਵਾਲ, ਕੀ ਕਹਿਣਾ ਚਾਹੋਗੇ?
ਇਹ ਸੰਗੋਵਾਲ ਸਾਹਿਬ ਦੀ ਮਿਹਨਤ ਹੈ ਪਿਛਲੇ ਦਸ ਸਾਲਾਂ ਦੀ। ਤੇ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੂੰਗਾ, ਜਿੰਨਾ ਕੁ ਮੈਂ ਪੋਲਿਟਿਕਸ ਨੂੰ ਸਮਝਦਾ, ਪੰਜਾਬ ਦੇ ਵਿੱਚ ਅਗਰ ਕੋਈ ਮਿਹਨਤੀ ਉਮੀਦਵਾਰ ਸੀ ਤਾਂ ਉਹ ਸਾਡੇ ਸੰਗੋਵਾਲ ਸਾਹਿਬ ਹੈ ਤੇ ਇਹਨਾਂ ਦੀ ਮਿਹਨਤ ਦਾ ਨਤੀਜਾ ਹੈ। ਤੇ ਉਮੀਦ ਕਰਦੇ ਹਾਂ ਅੱਗੇ ਜਿਹੜਾ ਸਾਨੂੰ ਹੁਣ ਮੌਕਾ ਮਿਲਿਆ ਹੋਇਆ ਹੈ, ਸੰਗੋਵਾਲ ਸਾਹਿਬ ਆਪਣੇ ਹਲਕੇ ਨੂੰ ਤੇ ਆਪਣੇ ਪ੍ਰਦੇਸ਼ ਨੂੰ ਬਹੁਤ ਉੱਪਰ ਤੱਕ ਲੈ ਕੇ ਜਾਣਗੇ।
ਕੀ ਲੱਗਦਾ ਕੈਬਨਿਟ ਰੈਂਕ ਮਿਲੂਗਾ? ਕਿਉਂਕਿ ਪੰਜਾਬ ਦੇ ਵਿੱਚ ਟੌਪ ਥ੍ਰੀ ਦੇ ਰੈਂਕਿੰਗ ਦੇ ਵਿੱਚ ਸੰਗੋਵਾਲ ਸਾਹਿਬ ਦੀ ਲੀਡ ਸੀਗੀ।
ਮਿਲਣਾ ਚਾਹੀਦਾ ਜੀ, ਲੱਗਦਾ ਨਹੀਂ ਹੈ, ਮਿਲਣਾ ਚਾਹੀਦਾ। ਪਾਰਟੀ ਨੂੰ ਦੇਖਣਾ ਚਾਹੀਦਾ ਕਿ ਵਰਕਰ ਹੈ ਤੇ ਇਹਨਾਂ ਨੇ ਬਹੁਤ ਮਿਹਨਤ ਵੀ ਕੀਤੀ ਹੈ ਤੇ ਇਹਨਾਂ ਦੀ ਮਿਹਨਤ ਇਹਨਾਂ ਦੀ ਵੋਟਾਂ ਦੀ ਗਿਣਤੀ ਦੱਸ ਰਹੀ ਹੈ।
ਕੀ ਕਹਿਣਾ ਚਾਹੋਗੇ ਬਲਾਕ ਪ੍ਰਧਾਨ ਨੂੰ? ਬੇਟ ਏਰੀਆ ਤੁਹਾਡੇ ਕੋਲ ਹੀ ਸੀਗਾ ਜ਼ਿਆਦਾਤਰ, ਕਿਉਂਕਿ ਬੇਟ ਏਰੀਆ ਹੀ ਤਰਾਹੀ ਤਰਾਹੀ ਕਰਦਾ ਸੀ ਜ਼ਿਆਦਾਤਰ।
ਬੇਟ ਏਰੀਏ ਦੇ ਵਿੱਚ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਜਿੱਤੇ ਨੇ, ਇਹਦੇ ਵਿੱਚ ਬੇਟ ਏਰੀਏ ਦਾ ਬਹੁਤ ਵੱਡਾ ਹੱਥ ਹੈ ਜੀ। ਉਹ ਇਸ ਲਈ ਕਿਉਂਕਿ ਵੈਦ ਸਾਹਿਬ ਨੇ ਬੇਟ ਏਰੀਏ ਦੇ ਵਿੱਚ ਕੁਛ ਨਹੀਂ ਕੀਤਾ। ਪੰਜ ਸਾਲ ਉਹਨਾਂ ਨੇ ਉੱਥੇ ਉਹ ਤਹਿਲਕਾ ਮਚਾਇਆ ਕਿ ਉੱਥੇ ਨਸ਼ੇ ਦਾ ਔਰ ਕੋਈ ਪਿੰਡ ਦਾ, ਕਿਸੇ ਪਿੰਡ ਦਾ ਵਿਕਾਸ ਨਹੀਂ ਹੋਇਆ ਔਰ ਗਲੀਆਂ ਨਾਲੀਆਂ ਐ ਸੜਕਾਂ ਦਾ ਟੁੱਟਿਆ ਪਿਆ ਸੀ। ਹੁਣ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ ਆਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਜੋ ਆਪਾਂ ਪੂਰੇ ਹਲਕੇ ਬੇਟ ਦੇ ਵਿੱਚ, ਪੂਰਾ ਹਲਕਾ ਗਿੱਲ ਦੇ ਵਿੱਚ ਬਹੁਤ ਵਿਕਾਸ ਕਰਾਏ ਜਾਣਗੇ ਤੇ ਸਕੂਲ ਤੇ ਸਿਹਤ ਪੱਖੋਂ ਸਾਰਿਆਂ ਨੂੰ ਵਿਕਾਸ ਕੀਤੇ ਜਾਣਗੇ ਜੀ।
ਕੀ ਕਹਿਣਾ ਚਾਹੋਗੇ? ਹਲਕੇ ਦੇ ਲੋਕਾਂ ਨੇ ਫਤਵਾ ਲਿਖਤਾ ਜੀਵਨ ਸਿੰਘ ਸੰਗੋਵਾਲ ਦੇ ਹੱਕ ਦੇ ਵਿੱਚ।
ਮੈਂ ਤਾਂ ਕਹਿੰਦਾ ਜੀ ਪੂਰਾ ਐਨ ਠੋਕ ਕੇ ਸਾਰਿਆਂ ਨੇ ਪੂਰੀ ਐਨ ਹੈਲਪ ਕੀਤੀ ਆ। ਮੈਂ ਤਾਂ ਸਾਰੇ ਵੋਟਰਾਂ ਦਾ ਐਨ ਦਿਲ ਤੋਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੰਨੀਆਂ ਵੋਟਾਂ ਪਾ ਕੇ ਸਾਰੇ ਪੰਜਾਬ ਨੂੰ ਵੱਧ ਲੀਡ ਤੇ ਜਿਤਾਇਆ।
ਹਾਂਜੀ, ਸਾਰੇ ਹਲਕੇ ਦਾ, ਗਿੱਲ ਹਲਕੇ ਦੇ ਜਿਨ੍ਹਾਂ ਨੇ ਸਾਨੂੰ ਵੋਟ ਪਾ ਕੇ ਸੰਗੋਵਾਲ ਸਾਹਿਬ ਨੂੰ ਵੱਡੀ ਲੀਡ ਨਾਲ ਜਿਤਾਇਆ, ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦੇ ਆ। ਅਸੀਂ ਆਸ ਰੱਖਦੇ ਆ ਸਾਰੇ ਕੰਮ ਜਿਹੜੇ ਆ ਨਾ ਸੰਗੋਵਾਲ ਸਾਹਿਬ ਪੂਰੇ ਵਧੀਆ ਢੰਗ ਨਾਲ ਨਿਬੇਰੇ ਚੜਾਵਾਂਗੇ। ਜੋ ਪਿਛਲੀਆਂ ਸਰਕਾਰਾਂ ਨੇ ਗੰਦ ਪਾਇਆ ਨਾ, ਉਹਨਾਂ ਨੂੰ ਝਾੜੂ ਨਾਲ ਐਨ ਕਲੀਨ ਸਾਫ਼ ਕਰਾਂਗੇ। ਧੰਨਵਾਦ ਜੀ।
ਜੀਵਨ ਸਿੰਘ ਸੰਗੋਵਾਲ ਜੇਤੂ ਘੋਸ਼ਿਤ ਹੋਣ ਤੋਂ ਬਾਅਦ ਬਾਹਰ ਆ ਚੁੱਕੇ ਨੇ ਤੇ ਲਗਾਤਾਰ ਤੁਹਾਨੂੰ ਤਸਵੀਰਾਂ ਲਾਈਵ ਦਿਖਾ ਰਹੇ ਹਾਂ ਤੇ ਉਹਨਾਂ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ ਤੇ ਤੁਸੀਂ ਵੀ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹੁਣ ਉਹਨਾਂ ਨੂੰ ਫੁੱਲਾਂ ਨਾਲ ਸਜੀ ਹੋਈ ਗੱਡੀ ਦੇ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਹੈ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਗੱਡੀ ਫੁੱਲਾਂ ਨਾਲ ਸਜੀ ਹੋਈ ਹੈ ਤੇ ਸੰਗੋਵਾਲ ਸਾਹਿਬ ਨੂੰ, ਜੀਵਨ ਸਿੰਘ ਸੰਗੋਵਾਲ ਜਿਹੜੇ ਹਲਕਾ ਗਿੱਲ ਤੋਂ ਨੁਮਾਇੰਦੇ ਚੁਣੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ ਫੁੱਲਾਂ ਨਾਲ ਸਜੀ ਹੋਈ ਗੱਡੀ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਇਹੋ ਜੀ ਇਹੋ ਜਿਹੀ ਵਧੇਰੀ ਜਾਣਕਾਰੀ ਲਈ ਹੋਰ ਸਾਡੇ ਨਾਲ ਜੁੜੇ ਰਹੋ। ਕੈਮਰਾਮੈਨ ਹਰਜੀਤ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.